ਜੇ ਉਹਨੂੰ ਕਹਿਣਾ ਨਾ ਵੀ ਆਈ ਲਵ you, ਜ਼ਰੂਰੀ ਨਹੀਂ ਅੱਜ ਮੰਨ ਜੇ ਉਹ, ਜ਼ਰੂਰੀ ਨਹੀਂ ਕੱਲ੍ਹ ਨੂੰ ਮੰਨ ਜੇ, ਹੋ ਸਕਦਾ ਜਨਮ ਲੱਗ ਜੇ। ਹੈਂ? ਜੇ ਖਸਮ ਭਾਲਦੀ ਐ ਤਾਂ ਫੇਰ ਸਿੱਧੀ ਹੋ ਕੇ ਤੱਕਲੇ ਵਾਂਗੂ ਬਸ ਮਿੰਨਤਾਂ ਕਰਦੀ ਰਹਿ ਵੀ ਮੈਂ ਤੇਰੀ, ਮੈਂ ਤੇਰੀ, ਮੈਂ ਤੇਰੀ, ਮੈਂ ਤੇਰੀ। ਉਹ ਭਾਵੇਂ ਜਦੋਂ ਮਰਜ਼ੀ ਮੰਨੇ। ਤਾਂ ਪੜ੍ਹਿਆ, ਅੱਜ ਕਬੂਲੇ, ਕੱਲ੍ਹ ਕਬੂਲੇ, ਭਾਵੇਂ ਕੱਲ੍ਹ ਤੋਂ ਬਾਅਦ ਕਦੇ। ਅੱਜ ਕਬੂਲੇ, ਕੱਲ੍ਹ ਕਬੂਲੇ, ਭਾਵੇਂ ਕੱਲ੍ਹ ਤੋਂ ਬਾਅਦ ਕਦੇ। ਆਪਾਂ ਅਰਜ਼ੀ ਪਾਉਂਦੇ ਰਹਿਣਾ, ਆਪਾਂ ਅਰਜ਼ੀ ਪਾਉਂਦੇ ਰਹਿਣਾ, ਵਰਕੇ ਭਰਦੇ ਰਹਿਣਾ ਏ। ਸਾਡਾ ਕੰਮ ਮੁਹੱਬਤ ਕਰਨਾ, ਆਪਾਂ ਕਰਦੇ ਰਹਿਣਾ ਏ। ਸਾਡਾ ਕੰਮ ਮੁਹੱਬਤ ਕਰਨਾ, ਆਪਾਂ, ਆ ਜਾ, ਆ ਜਾ। ਸਾਡਾ ਕੰਮ ਮੁਹੱਬਤ ਕਰਨਾ, ਆਪਾਂ ਕਰਦੇ ਰਹਿਣਾ ਏ। ਸਾਡਾ ਕੰਮ ਮੁਹੱਬਤ ਕਰਨਾ, ਆਪਾਂ